ਬਈ ਮੋਟਰਸਾਈਕਲ ਹੈਗੀ ਗੱਲਬਾਤ?
ਓਕੇ ਜੀ। ਜਮਾ ਗੱਲ।
ਕਿਤੇ ਐਵੇਂ ਤਾਂ ਨਹੀਂ ਵੀਡੀਓ 'ਚ ਪਾ ਕੇ ਕਹੀ ਜਾਂਦੇ ਵੀ ਸਰਾ ਸਰਾ ਤੁਸੀਂ।
ਨਾ ਨਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੋਟਰਸਾਈਕਲ ਕਰਤਾ ਤਿਆਰ ਆਪਾਂ ਨੇ। ਮੋਟਰਸਾਈਕਲ ਕਿਹੜਾ ਤਿਆਰ ਕਰਿਆ? ਸਪਲੈਂਡਰ। ਜਿਹੜੇ ਲੋਕਾਂ ਦੀ ਚੁਆਇਸ ਹੁੰਦੀ ਯਾਰ ਸਪਲੈਂਡਰ ਲੈਣਾ, ਸਪਲੈਂਡਰ ਲੈਣਾ ਹੈ, ਨਵਾਂ ਲੈਣ ਦੀ ਲੋੜ ਨਹੀਂ ਪੈਣੀ। ਆਜੋ ਦਿਖਾਈ ਤੁਹਾਨੂੰ। ਆਹ ਕਰਿਆ ਤਿਆਰ ਬਈ, ਕੁਆਲਿਟੀ ਚੈੱਕ ਕਰੋ ਸਾਰੀ, ਓਕੇ ਰਿਪੋਰਟ ਕਰੀਏ ਸਮਾਂ। ਇੰਜਨ ਸਾਊਂਡ ਪੂਰਾ ਸਾਇਲੈਂਸ ਤੇ ਸਾਰੇ ਪਾਸੇ ਕੈਮਰਾ ਮਾਰ ਦੇ ਬਈ। ਤੇ ਇਕੱਲੇ ਟਾਇਰ ਨਹੀਂ ਪਾਏ ਬਈ, ਮੋਟਰਸਾਈਕਲ ਤੁਹਾਨੂੰ ਐ ਲੱਗੂ ਜਮਾਂ ਨਵਾਂ। ਪੇਂਟ ਦੇਖੋ ਇੰਜਣ ਦਾ ਤੇ ਟੈਂਕੀ ਦਾ ਪੇਂਟ ਦੇਖੋ ਜੀ। ਹੈ ਕਿਉਂ ਵੀ ਬਣਦੀ ਹੈ ਗੱਲਬਾਤ? ਸਾਰਾ ਮੋਟਰਸਾਈਕਲ ਦੇਖ ਸਕਦੇ ਹੋ। ਲੈ ਵੀ ਲੈ ਵੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਕਿਹੜੇ ਕਿਹੜੇ ਵੀਰਾਂ ਨੂੰ ਆਇਆ ਪਸੰਦ ਮੋਟਰਸਾਈਕਲ ਇਹ। ਠੀਕ ਹੈ, ਤੁਸੀਂ ਪੁਰਾਣੇ ਮਾਡਲ ਮੋਟਰਸਾਈਕਲ ਤੋਂ ਨਵਾਂ ਮਾਡਲ ਮੋਟਰਸਾਈਕਲ ਕਰਵਾ ਸਕਦੇ ਹੋ। ਲਓ ਜੀ, ਇਹ ਹੈਗਾ ਚੌਦਾਂ ਮਾਡਲ। ਚੌਦਾਂ ਮਾਡਲ ਨੂੰ ਦੁਬਾਰੇ ਆਪਾਂ ਰੀਸਟੋਰ ਕਰਿਆ ਸਾਰਾ A to Z। ਤੇ ਕਿਹੜੇ ਕਿਹੜੇ ਵੀਰ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋਏ ਨੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਲੈ ਵੀ ਤੁਹਾਨੂੰ ਆਲਾ ਦੁਆਲਾ ਗੇੜਾ ਦਵਾ ਦਿੰਦੇ, ਇੱਕ ਵਾਰੀ ਚੈੱਕ ਕਰੋ। ਆਲੇ ਦੁਆਲੇ ਗੇੜੇ ਦਵਾ ਦਿੰਦੇ, ਕਿਤੇ ਤੁਹਾਨੂੰ ਐ ਲੱਗੇ ਵੀ ਇੱਕ ਸਾਈਡ ਤੋਂ ਹੀ ਹੈ, ਤੇ ਦੋਨਾਂ ਸਾਈਡਾਂ ਤੋਂ ਤੁਸੀਂ ਦੇਖੋ ਵੀ। ਠੀਕ ਹੈ, ਤੇ ਹੈੱਡਲਾਈਟ ਵੀ ਦੇਖੋ ਨਾ, ਸਾਰੇ ਲਾਈਟਾਂ ਲੂਟਾਂ ਇੰਡੀ ਇੰਡੀਕੇਟਰ ਸਾਰੇ ਨਵੇਂ ਪਾਏ ਨੇ ਤੇ ਬ੍ਰੇਕਾਂ ਬਰੂਕਾਂ ਸਾਰੀਆਂ ਓਕੇ ਰਿਪੋਰਟ। ਲੌਕ ਸੈੱਟ ਉਹ ਵੀ ਦਿਖਾ ਨਾ ਤੁਹਾਨੂੰ ਕਿਹੜੀ ਕੰਪਨੀ ਦਾ ਪਾਇਆ ਜਿਹੜੇ ਵੀਰ। ਆ ਦੇਖੋ ਜੀ, ਮਿੰਡਾ ਕੰਪਨੀ ਦਾ ਲੌਕ ਸੈੱਟ ਪਾਇਆ। ਸਮਾਨ ਤੁਹਾਨੂੰ ਜਿਹੜਾ ਮਿਲੂਗਾ ਓਰੀਜਨਲ ਮਿਲੂਗਾ, ਸੁੱਚਾ ਸਾਚਾ ਸਾਰਾ A to Z ਆਪਾਂ ਨਵਾਂ ਪਾਇਆ। ਤੇ ਬਾਈਆਂ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਬਾਈ ਕਿੱਥੇ ਦੇ ਨੇ ਉਹ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਇਹ ਸਾਡੇ ਏਰੀਏ ਦੇ ਨੇ ਤੇ ਬਾਈ ਆਪਣੇ ਕੰਮ ਨੂੰ ਬਹੁਤ ਪਸੰਦ ਕਰਦੇ ਨੇ। ਲੈ ਵੀ ਹੁਣ ਤੁਹਾਨੂੰ ਮਿਲਾਉਂਦੇ ਆ ਉਹ ਬੰਦਿਆਂ ਨਾਲ ਜਿਹੜੇ ਵੀਰਾਂ ਦਾ ਮੋਟਰਸਾਈਕਲ ਹੈ। ਬਹੁਤ ਚਾਅ ਉਹਨਾਂ ਬਾਈਆਂ ਨੂੰ, ਕਰਾਉਂਦੇ ਗੱਲਬਾਤ ਤੁਹਾਡੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਆਹ ਬਾਈਆਂ ਦਾ ਮੋਟਰਸਾਈਕਲ ਹੈ ਤੇ ਬਾਈਆਂ ਨੂੰ ਪੁੱਛਦੇ ਆ ਵੀ ਕਿਵੇਂ ਲੱਗਿਆ, ਕਿਵੇਂ ਲੱਗਿਆ ਬਾਈ ਮੋਟਰਸਾਈਕਲ?
ਓਕੇ ਜੀ।
ਹੈਗੀ ਗੱਲਬਾਤ?
ਜਮਾ ਗੱਲ।
ਕਿਤੇ ਐਵੇਂ ਤਾਂ ਨਹੀਂ ਵੀਡੀਓ 'ਚ ਪਾ ਕੇ ਕਹੀ ਜਾਂਦੇ ਵੀ ਸਰਾ ਸਰਾ?
ਨਾ ਨਾ ਬਈ।
ਤੁਸੀਂ ਦੱਸੋ ਕਿਵੇਂ ਆ?
ਜਿਹੇ ਜਿਹਾ ਕਿਹਾ ਸੀ ਉਦੋਂ
ਜਮੀ ਸਿਰਾ ਜੀ।
ਜਮੀ ਸਿਰਾ ਉਦੋਂ ਵੱਧ ਹੋ ਗਿਆ।
ਵੱਧ ਹੋ ਗਿਆ।
ਤੇ ਕਿਹੜਾ ਪਿੰਡ ਆ ਬਾਈਆਂ?
ਪਿੰਡ ਝਲੂਰ।
ਜਲੂਰ।
ਝਲੂਰ ਕਿੰਨੇ ਕਿਲੋਮੀਟਰ ਪੈਂਦਾ?
ਇੱਥੋਂ ਹੈਗਾ ਤੀਹ ਪੈਂਤੀ ਕਿਲੋਮੀਟਰ।
ਪੰਜਾਹ।
ਤੀਹ ਪੈਂਤੀ ਕਿਲੋਮੀਟਰ। ਵੀਡੀਓ ਵੀਡੀਓ ਦੇਖਦੇ ਨੇ?
ਹਾਂ ਹਾਂ, ਚੈਨਲ
ਹਾਂ ਜੀ।
ਲੈ ਵੀ ਬਾਈ ਆਪਣੀ ਵੀਡੀਓ ਦੇਖ ਕੇ ਆਏ ਤੀ ਤੇ ਪੂਰੇ ਖੁਸ਼ ਹੋ ਗਏ।
ਫੋਲੋ ਕੀਤਾ ਹੋਇਆ ਤੁਹਾਡਾ।
ਜਿਹੜੀ ਚੀਜ਼ ਕਹੀ ਦੀ ਉਹ ਹੋਊਗੀ ਨਾ,
ਪੂਰੇ ਉਦੋਂ ਵੱਧ ਹੋ ਗਈ ਬਾਈ।
ਹਾਂਜੀ।
ਉਦੋਂ ਵੱਧ ਹੋ ਗਈ। ਲੈ ਵੀ ਧੰਨਵਾਦ ਬਾਈਆਂ ਦਾ। ਪਹਿਲਾਂ ਤਾਂ ਆਪਾਂ ਨੂੰ ਇੰਨਾ ਪਿਆਰ ਦਿੰਦੇ ਨੇ, ਆਪਾਂ ਨੂੰ ਕੰਮ ਆਪਣਾ ਨੂੰ ਸਰਾਉਂਦੇ ਨੇ, ਠੀਕ ਹੈ। ਤੇ ਤੁਸੀਂ ਵੀ ਬਈ ਕਮੈਂਟ ਕਰਕੇ ਜਰੂਰ ਦੱਸਿਓ ਤੇ ਬਾਈਆਂ ਨੂੰ ਵਧਾਈਆਂ ਜਰੂਰ ਦਿਓ, ਕਿਉਂਕਿ ਬਹੁਤ ਬਾਈਆਂ ਨੇ ਮਿਹਨਤ ਨਾਲ ਮੋਟਰਸਾਈਕਲ ਤਿਆਰ ਕਰਵਾਇਆ ਤੇ ਸਾਡੀ ਵੀ ਫੁੱਲ ਮਿਹਨਤ ਲੱਗਦੀ ਆ। ਸਾਡੇ ਹੱਥ ਦੇਖ ਸਕਦੇ ਹੋ ਬਈ ਕਿੱਦਾਂ ਦੇ ਹਾਲਾਤ ਹੋ ਜਾਂਦੇ ਨੇ। ਮੋਟਰਸਾਈਕਲ ਹੀ ਸੋਹਣੇ ਹੁੰਦੇ ਨੇ, ਅਸੀਂ ਤਾਂ ਕਾਲੇ ਹੋ ਜਾਂਦੇ ਇਹਨੂੰ ਕਰਦੇ ਕਰਦੇ। ਤੁਸੀਂ ਇੱਕ ਕਮੈਂਟ ਜ਼ਰੂਰ ਕਰ ਦਿਓ ਕਿ ਇੱਕ ਲਾਈਕ ਤਾਂ ਬਣਦਾ ਹੀ ਹੈ। Thank you.